ਮੇਰੀ ਇਕੱਲੇ ਦੀ ਨਾ, ਸਿਰਫ ਇਕੱਲੇ ਦੀ ਮੈਂ ਕੀ ਗੱਲਬਾਤ ਕਰਨੀ, ਪਹਿਲਾਂ ਦੱਸ ਕੇ ਸੁਣਾਈ ਉਹਨਾਂ ਨੂੰ।
ਇਹਨਾਂ ਨੂੰ ਦੱਸ ਕੇ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਆਪਾਂ ਟਰੈਕਟਰ ਦੇਣ ਲੱਗੇ ਇੱਕ ਹੋਰ ਨਵਾਂ, ਠੀਕ ਹੈ ਜੀ, 3055। ਤੇ ਅੱਜ ਦੁਪਹਿਰਾ ਹੋ ਗਿਆ ਬਾਈ, ਟਰੈਕਟਰ ਆਏ ਹੋਏ ਬਾਈ ਨੇ ਕਰਦੇ ਆ, ਟਾਈਮ ਲੱਗ ਗਿਆ ਥੋੜਾ ਜਿਹਾ। ਅੱਜ ਟਰੈਕਟਰ ਆਪਣੇ ਕੋਲ ਦੋ ਨਵੇਂ ਵੀ ਆਏ ਅੱਜ, ਇੱਕ ਆਪਣੇ ਕੋਲ ਆਹ ਟਰੈਕਟਰ ਆਇਆ, ਇੱਕ ਆਪਣੇ ਕੋਲ 3055। ਆਪਣੇ ਕੋਲ ਇਸ ਟਾਈਮ ਪੰਜ ਛੇ ਟਰੈਕਟਰ ਹੈਗੇ ਸਟਾਕ 'ਚ। ਦੋ ਟਰੈਕਟਰ ਆਪਣੇ ਇੱਧਰ ਜੌਂਡੀਅਰ ਦੇ ਨਾਲ ਖੜੇ ਆ, ਠੀਕ ਹੈ ਜੀ। ਮੈਸੀ ਵਿਚਾਰਾ ਥੋੜਾ ਜਿਹਾ ਅੱਜ ਸਾਡਾ ਇੱਧਰ ਖੜਾ ਮੂਹਰੇ ਹੀ। ਤੇ ਟਰੈਕਟਰ ਚੱਲੇ ਆਪਣੇ ਲੋਕਲ ਜੀ, ਬਿਲਕੁਲ ਬੇਲੇ ਦੇ ਨਾਲ ਪਿੰਡ ਹੈ ਬਲਰਾਮਪੁਰ, ਉੱਥੇ ਚੱਲਿਆ ਟਰੈਕਟਰ। ਬਾਈ ਇਹਨਾਂ ਦਾ ਟਰੈਕਟਰ ਵੀ ਵਿੱਚ ਕੱਟਿਆ ਆਪਾਂ ਨੇ। ਤੇ ਅੱਜ ਥੋੜੀ ਆਪਾਂ ਬਾਈ ਨਾਲ ਗੱਲਬਾਤ ਵੀ ਕਰਾਉਂਗੇ, ਬਲੌਗ 'ਚ ਬਣੇ ਰਹੋ।
ਉਹੀ ਮੇਰੇ ਪਿੱਛੇ ਮੈਂ ਫੋਨ ਨਹੀਂ ਪੂਰੇ ਨਹੀਂ ਹੁੰਦੇ।
ਲੋ ਜੀ, ਫੋਟੋ ਲੱਗੇ ਆ ਬਾਈ ਕਰਨ,
ਕੋਈ ਬੰਦਾ ਰਹਿ ਨਾ ਜਾਵੇ ਫੋਟੋ 'ਤੇ।
ਸਾਰੇ ਆ ਜਾਣੇ ਜੀ ਫੋਟੋ 'ਚ।
ਮੇਰੇ ਬੰਦਾ
ਲੋ ਜੀ,
ਆ ਜਾ ਵੀਰੇ। ਤੇ ਬਾਕੀ ਕਿਹਦੀ ਛੋਟੀ ਖੁੱਲੀ।
ਠੀਕ ਹੈ ਜੀ। ਮੁਬਾਰਕਾਂ ਜੀ ਬਹੁਤ ਬਹੁਤ ਬਾਈ ਟਰੈਕਟਰ ਦੀਆਂ ਨਵੇਂ ਦੀਆਂ।
ਬਾਪੂ ਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਟਰੈਕਟਰ ਦੀਆਂ। ਠੀਕ ਹੈ ਜੀ। ਗੁਰਵਿੰਦਰ ਵੀਰਾ, ਅੱਛਾ, ਮੁਬਾਰਕਾਂ ਜੀ ਬਹੁਤ ਬਹੁਤ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਇਸ ਤਰ੍ਹਾਂ ਵੱਧਦਾ ਫੁੱਲਦਾ ਰੱਖੇ ਤੁਹਾਨੂੰ। ਲਿਆਓ ਜੀ, ਲੱਡੂ ਵੀ ਖਾ ਲਈਏ।
ਲੋ ਬਾਈ, ਜਿਨ੍ਹਾਂ ਨੇ ਟਰੈਕਟਰ ਲਿਆ ਆਪਾਂ ਤੁਹਾਡੀ ਕਰਾਉਣੇ ਗੱਲਬਾਤ। ਤੇ ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਕਿਹੜੇ ਪਿੰਡ ਦਿੱਤਾ ਜੀ ਟਰੈਕਟਰ ਆਪਾਂ ਨੇ?
ਟਰੈਕਟਰ ਤਾਂ ਆਪਾਂ ਨੇ ਬਲਰਾਮਪੁਰ ਬੇਲੇ ਦੇ ਨਾਲ ਹੀ ਆ।
ਬਲਰਾਮਪੁਰ ਜੀ, ਬੇਲੇ ਦੇ ਕੋਲ, ਬੇਲੇ ਕੋਲ। ਠੀਕ ਹੈ ਜੀ।
ਹਾਂ, ਬਾਈ ਨੂੰ ਕੋਲ ਪਹਿਲਾਂ ਗਏ ਟਰੈਕਟਰ ਵਿੱਚ, ਇਹਨਾਂ ਟਰੈਕਟਰ ਆਪਾਂ ਨੇ ਵਿੱਚ ਕੱਟ ਲਿਆ।
ਓਕੇ ਜੀ। ਠੀਕ ਹੈ ਜੀ, ਐਂਟਰਾ ਟਰੈਕਟਰ ਕੱਟਿਆ ਬਾਈ ਨਾਲ।
ਹਾਂ, ਤੇ ਬਾਈ ਨਵਾਂ ਦਿੱਤਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬੰਦੇ ਬੜੇ ਵਧੀਆ ਬਾਈ ਉਹਨੇ।
ਠੀਕ ਹੈ ਜੀ।
ਜ਼ਬਾਨ ਤਾਂ ਪਹਿਲਾਂ ਹੋਈ ਵੀ ਤੀ, ਸਾਈ ਨਹੀਂ ਦੇ ਕੋਈ।
ਹਾਂਜੀ ਹਾਂਜੀ ਹਾਂਜੀ।
ਬਾਈ ਕਹਿੰਦੇ ਜਵਾਨੇ ਆ, ਤੇ ਬਸ ਟਾਈਮ ਪੈ ਕੇ ਬਾਈ ਉਹਨੇ ਆਖਿਆ ਵੀ ਜਵਾਨੇ ਪੂਰੀ ਕਰਨ ਆਏ।
ਠੀਕ ਹੈ ਜੀ। ਠੀਕ ਹੈ। ਉਧਰ ਆਪਣੇ ਟਰੈਕਟਰ ਹੋਰ ਵੀ ਪਹਿਲਾਂ ਇੱਧਰ ਆਪਣੇ ਰਸੀਦਪੁਰ, ਉਧਰ ਆਪਣੇ ਟਰੈਕਟਰ ਉਧਰ।
ਉਹ ਤਾਂ ਏਰੀਆ ਬੜਾ ਵਧੀਆ ਰੱਬ ਸੁੱਖ ਰੱਖੇ। ਰਸੀਦਪੁਰ, ਬਸੀਦਪੁਰ ਟਰੈਕਟਰ ਕਾਫੀ ਨੇ ਆਪਣੇ।
ਹਾਂਜੀ ਹਾਂਜੀ।
ਸਭ ਤੋਂ ਵੱਡੀ ਗੱਲ ਹੈ ਜਿਹੜੀ ਟਰੈਕਟਰ ਹੋਰ ਪਾਸੇ ਚਲੇ ਗਏ, ਉਹ ਏਰੀਆ ਇੰਨਾ ਘੈਂਟ ਹੈ, ਜਿਹੜੇ ਹਿਸਾਬ ਕਿਤਾਬ ਦੇ ਇੰਨੇ ਘੈਂਟ ਨੇ ਬੰਦੇ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ।
ਰਸੀਦਪੁਰ ਦੇ ਬਾਈ ਨੇ ਬੰਨ ਉੱਤੇ ਬੈਠੇ ਰਾਣੇ ਉਹਨੇ ਵੀਰ ਉਹਨੇ ਨੇ
ਉੱਥੇ ਆਪਣੇ ਮੇਰਾ ਚਾਰ ਪੰਜ ਟਰੈਕਟਰ ਗਏ ਵੇ ਨੇ ਜੀ ਸਾਰੇ ਕੋਲੇ ਹੋਊਗੇ ਜੀ ਆਰਾਮ ਨਾਲ।
ਉਸ ਏਰੀਆ ਦੇ ਆਪਣੇ 20 ਟਰੈਕਟਰ ਹੋਣੇ ਲਾ ਕੇ,
ਠੀਕ ਹੈ ਜੀ।
ਜਿਹੜੇ ਕਿਸੇ ਵੀਰ ਨਾਲ ਕੋਈ ਰੌਲਾ ਨਹੀਂ ਪਿਆ 1 ਰੁਪਈਏ ਦਾ ਵੀ।
ਠੀਕ ਹੈ ਜੀ।
ਸਾਰੇ ਘੈਂਟ ਬੰਦੇ ਨੇ, ਇੱਕ ਤੋਂ ਇੱਕ ਨੇ ਜੀ।
ਠੀਕ, ਬਿਲਕੁਲ ਜੀ।
ਛੋਟੇ ਬਾਈ ਨੇ ਬੰਨ ਤੇ ਬੈਠੇ ਨੇ,
ਨਾਲੇ ਸਾਰਿਆਂ ਦਾ ਐਂ ਵੀ ਨਹੀਂ ਹੈਗਾ ਵੀ ਖੇਤੀ ਘੱਟ ਆ, ਸਾਰੇ ਐਨ ਟਰੈਕਟਰ ਦੇ ਕੰਮ ਵੀ ਪੂਰਾ ਲੈਂਦੇ ਨੇ ਪੂਰਾ ਜੀ।
ਰੱਜ ਦੇ ਪੁੱਜਦੇ ਆ।
ਹਾਂ,
ਖੇਤੀ ਬੜੀ ਹੋਣੀ, ਪੈਸੇ ਵੱਧ ਕੋਲ ਹੋਣਾ, ਉਹ ਅੱਡ ਗੱਲ ਹੈ।
ਅੱਡ ਗੱਲ ਹੈ ਜੀ,
ਹਿਸਾਬ ਕਿਤਾਬ ਦਾ ਬੰਦਾ 0 0 ਹੋਣਾ, ਉਹ ਬਹੁਤ ਬੜੀ ਗੱਲ ਹੋ ਜਾਂਦੀ।
ਉਹ ਬਹੁਤ ਬੜੀ ਗੱਲ ਹੈ।
ਹਾਂ, ਬਹੁਤ ਵਧੀਆ ਬੰਦੇ ਨੇ, ਟਰੈਕਟਰ ਕਾਫੀ ਗਏ ਨੇ, ਵਧੀਆ ਚੱਲੂਗਾ ਜੀ।
ਠੀਕ ਹੈ ਜੀ।
ਤੁਹਾਡਾ ਦੱਸੋ ਵੀਰ ਜੀ, ਕਿਵੇਂ ਪ੍ਰੋਗਰਾਮ ਬਣ ਗਿਆ ਟਰੈਕਟਰ ਲੈਣ ਦਾ?
ਮੇਰਾ ਕਾਫੀ ਸਮੇਂ ਤੋਂ ਇੱਛਾ ਸੀਗੀ, ਪਹਿਲਾਂ ਟਰੈਕਟਰ ਹੈਗਾ ਸੀਗਾ, ਛੋਟਾ ਸੀਗਾ, ਅਤੇ ਪਹਿਲਾਂ ਮੈਂ ਸੈਕਿੰਡ ਹੈਂਡ ਲੈਣਾ ਚਾਹੁੰਦਾ ਸੀ।
ਹਾਂਜੀ, ਠੀਕ ਹੈ ਜੀ ਗੱਲ।
ਮੈਂ ਕਰਦੇ ਕਰਾਉਂਦੇ ਜਦੋਂ ਤੁਹਾਡੇ ਇੱਥੇ ਆਇਆ ਅਤੇ ਮੈਨੂੰ ਪਹਿਲਾਂ ਹੀ ਵੈਸੇ ਵੀਡੀਓ 'ਚ ਮੈਂ ਕਾਫੀ ਦੇਖਦਾ ਰਿਹਾ
ਹਾਂਜੀ, ਠੀਕ ਹੈ ਜੀ ਗੱਲ।
ਠੀਕ ਹੈ ਜੀ।
ਅਤੇ ਵਧੀਆ ਲੱਗਿਆ ਮੈਨੂੰ ਟਰੈਕਟਰ।
ਹਾਂ, ਟਰੈਕਟਰ ਵਧੀਆ ਜੀ ਬਾਕੀ।
ਅਤੇ ਪਾਵਰ ਵੱਲੋਂ ਉਹ ਵੀ ਠੀਕ ਲੱਗੇ ਤਾਂ।
ਪਾਵਰ ਵਧੀਆ ਜੀ। ਹਾਂਜੀ ਹਾਂ, ਰੇਟ ਵੀ ਘੱਟ ਹੈ, ਡੀਜ਼ਲ ਖਰਚਾ ਬੜਾ ਘੱਟ ਹੈ।
ਪਾਵਰ ਵੱਲੋਂ ਰੇਟ ਪੱਖੋਂ ਮਤਲਬ ਕਿ
ਮੇਨ ਗੱਲ ਹੈ ਵੀ ਬਾਕੀ ਜਿੰਨੇ ਟਰੈਕਟਰ ਉਹਨਾਂ ਤੋਂ ਸਾਰਿਆਂ ਨਾਲੋਂ ਰੇਟ ਬਹੁਤ ਜਾਇਜ਼ ਹੈ, ਵਾਜਿਬ ਰੇਟ ਹੈ।
ਬਿਲਕੁਲ ਜੀ ਬਿਲਕੁਲ, ਸਾਰੇ ਜ਼ਿਮੀਂਦਾਰ ਦੇ ਹੱਕ 'ਚ ਹੈ।
ਹਾਂ ਹਾਂਜੀ ਹਾਂ।
ਜ਼ਿਮੀਂਦਾਰ ਦੇ
ਅਤੇ ਬਾਕੀ ਜਦੋਂ ਤੁਹਾਡੇ ਕੋਲ ਆਇਆ ਭਾਜੀ, ਤੁਹਾਡਾ ਸੁਭਾਅ ਦੇਖਿਆ, ਗੱਲਬਾਤ ਦੇਖੀ, ਬਹੁਤ ਵਧੀਆ ਲੱਗੀ ਮੈਨੂੰ।
ਗੱਲਬਾਤ ਵਧੀਆ ਹੋ ਗਈ।
ਠੀਕ ਹੈ।
ਹਾਂਜੀ ਹਾਂ,
ਮਤਲਬ ਕਹਿੰਦੇ ਹੁੰਦੇ ਜਦੋਂ ਮਿਲਦੇ ਆ ਬੰਦੇ ਤੇ ਪਤਾ ਲੱਗਦਾ ਹੌਲੀ ਹੌਲੀ।
ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ, ਸਹੀ ਗੱਲ।
ਹਾਂ।
ਬਾਕੀ ਚਲੋ ਤੁਹਾਨੂੰ ਟਰੈਕਟਰ ਵਰਤੇ ਤੇ ਪਤਾ ਲੱਗ ਜਾਣਾ, ਤੁਹਾਡੇ ਏਰੀਆ ਜਾਂਦੇ ਰਹਿੰਦੇ ਵੀ, ਬਾਕੀ ਚ ਬਾਈ ਨਾਲ ਤੇ ਵਰਤੇ ਤੇ ਲਾਉਂਗੇ ਰਿਵਿਊ ਟਰੈਕਟਰ ਦਾ।
ਹਾਂਜੀ ਹਾਂਜੀ, ਬਾਪੂ ਜੀ ਆਪਣੇ ਨਾ
ਠੀਕ ਹੈ ਜੀ।
ਨਹੀਂ ਭਾਜੀ, ਇਹ ਪੂਰੀ ਗਾਰੰਟੀ ਦਿੰਦੇ ਆ, ਕਹਿੰਦੇ ਜਦ ਮਰਜ਼ੀ ਆਓ ਹੈਂ।
ਕੋਈ ਗੱਲੇ ਨਹੀਂ ਜੀ, ਆਪਾਂ ਬੈਠੇ ਆ ਬਸ, ਤੁਸੀਂ ਫੋਨ ਹੀ
ਅਤੇ
ਨਾ ਨਾ, ਕੋਈ ਗੱਲੇ ਨਹੀਂ
ਕਰਨਾ।
ਅਸੀਂ ਤਾਂ ਜਵਾਨ ਨੂੰ ਫੁੱਲ ਚੜਾਉਣੇ ਆ, ਖੜ੍ਹੇ ਆ ਇਹਨਾਂ ਦੇ ਨਾਲ।
ਜੀ। ਬਿਲਕੁਲ ਜੀ ਬਿਲਕੁਲ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੁਹਾਨੂੰ ਵੀ ਬਾਪੂ ਜੀ ਮੁਬਾਰਕਾਂ ਟਰੈਕਟਰ ਦੀਆਂ ਜੀ ਬਹੁਤ ਬਹੁਤ।
ਤੁਹਾਨੂੰ ਵੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਠੀਕ ਹੈ ਜੀ, ਚਲੋ ਵੀਰ ਜੀ, ਮਾਰੋ ਸੈਲਫ।
ਠੀਕ ਹੈ ਜੀ।
ਮੇਰੀ ਇਕੱਲੇ ਦੀ ਨਾ, ਸਿਰਫ ਇਕੱਲੇ ਦੀ ਮੈਂ ਕੀ ਕੀ ਗੱਲਬਾਤ ਕਰੂੰ, ਪਹਿਲਾਂ ਦੱਸ ਕੇ ਬਣਾਈ ਹੈ ਤੁਹਾਨੂੰ।
ਨਹੀਂ, ਮੈਨੂੰ ਦੱਸ ਕੇ ਆਉਂਗੇ। ਲੋ ਜੀ ਬਾਈ, ਡਿਲੀਵਰੀ ਟਰੈਕਟਰ ਬਾਈ ਆਪਾਂ ਨੇ 3060 ਦਿੱਤਾ ਇਹ ਤਿੰਨ ਸਪੀਡਾਂ ਵਾਲਾ, ਠੀਕ ਹੈ ਜੀ। 16 ਦੇ ਟਾਇਰਾਂ ਵਿੱਚ ਆਉਂਦਾ ਟਰੈਕਟਰ ਇਹ। ਤੇ ਆਪਣਾ ਪਿੰਡ ਬੇਲੇ ਦੇ ਬਿਲਕੁਲ ਨਾਲ ਪਿੰਡ ਆ ਬਲਰਾਮਪੁਰ, ਉੱਥੇ ਚੱਲਿਆ। ਜੇ ਕਿਸੇ ਨੇ ਉੱਥੇ ਲਾਗ-ਪਾਸ ਕਿਸੇ ਨੇ ਵੀ ਟਰੈਕਟਰ ਦਾ ਡੈਮੋ ਲੈਣਾ ਤਾਂ ਬਾਈ ਨਾਲ ਕੋਲ ਜਾ ਕੇ ਦੇਖ ਸਕਦਾ ਬਾਈ। ਤੇ ਬਾਈ ਨਾਲ ਦਾ ਆਪਾਂ ਨੇ ਵਿੱਚ ਜਿਵੇਂ ਦੱਸਿਆ ਵੀ ਵਿੱਚ ਪੁਰਾਣਾ ਟਰੈਕਟਰ ਵੀ ਕੱਟਿਆ। ਉਸ ਏਰੀਏ ਦੇ ਵਿੱਚ ਆਪਣੇ ਬਾਈ ਕਾਫੀ ਟਰੈਕਟਰ ਗਏ ਹੋਏ ਨੇ, ਤੇ ਉੱਥੇ ਦੇ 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 ਕੇ ਆਪਣੇ ਉਸ ਏਰੀਏ ਦੇ ਵਿੱਚ ਆਪਣੇ ਮੇਰੇ ਹਿਸਾਬ ਨਾਲ 25-30 ਟਰੈਕਟਰ ਹੋ ਗਏ ਬਾਈ ਪਿਛਲੇ ਇੱਕ ਸਾਲ ਦੇ ਵਿੱਚ ਵਿੱਚ। ਹੋਰ ਵੀ ਉੱਧਰ ਦੋ ਤਿੰਨ ਆਪਣੀ ਚੱਲਦੀਆਂ ਨੂੰ ਕਹਿ ਰਹੀਆਂ, ਸ਼ਾਇਦ ਦੋ ਤਿੰਨ ਟਰੈਕਟਰ ਆਪਾਂ ਹੋਰ ਦੇ ਦਈਏ ਉੱਧਰ ਉਹ ਏਰੀਏ ਦੇ ਵਿੱਚ ਵਿੱਚ। ਤੇ ਬਾਈ ਨੇ ਵੀ ਬਾਈ ਬੰਦੇ ਬਹੁਤ ਨਾਈਸ ਆ ਜਿਨ੍ਹਾਂ ਨੇ ਟਰੈਕਟਰ ਲਿਆ।
ਕਿਆ ਰਿਪੋਰਟ ਆ ਜੱਗੂ ਬਾਈ?
ਆਪਣੇ ਵੀਰੇ ਟਰੈਕਟਰ ਆਇਆ ਸੋਨਾਲੀਕਾ ਵਾਲੇ ਵੀਰਾਂ ਕੋਲ, ਇਹ ਹੈਗਾ ਬਾਈ 900।
5900 ਟੈਪ 5900।
ਉਹ ਆਊਗਾ ਬਾਈ, ਦਊਗਾ ਜਾਣਕਾਰੀ। ਬਾਈ ਆ ਜਾ ਮਾੜਾ ਜਿਹਾ, ਉਹ ਆਇਆ, ਮੈਂ ਦਿੰਦਾ ਜਾਣਕਾਰੀ ਆ। ਆਪਣੇ ਵੀਰੇ ਹੈਗਾ 904 ਸਿਲੰਡਰ ਵਾਲਾ ਟਰੈਕਟਰ। ਦੇਖ ਜ਼ਿਆਦਾਤਰ ਇਹ ਦੂਆ ਹੈ ਆਪਣਾ ਪਾਕਿਸਤਾਨੀ ਮਾਡਲ ਹੈ।
ਹਾਂ, ਉਹੀ ਆ ਇਹ।
ਹਾਂ ਹਾਂ, ਪਾਵਰ ਸਟੀਅਰਿੰਗ ਹੈ ਇਹ, ਪਾਵਰ ਸਟੀਅਰਿੰਗ ਹੈ।
ਸ਼ੋਅ ਵਗੈਰਾ ਵੀ ਉਦਾਂ ਦੀ ਓ ਆ। ਮਗਰਾੜ ਵੀ ਉਦਾਂ ਦੇ ਆ। ਪਾਵਰ ਸਟੀਅਰਿੰਗ, ਹਾਂ।
ਤੇ ਬਾਕੀ ਟਰੈਕਟਰ ਬਾਈ ਓਰੀਜਨਲ ਹੈ ਸਾਰਾ ਹੀ। ਬਾਕੀ ਬਾਈ ਟਰੈਕਟਰ ਇਹਨਾਂ ਨੇ ਵਿੱਚ ਕੱਟਿਆ, ਜੇ ਕਿਸੇ ਨੇ ਲੈਣਾ ਆ ਕੇ ਦੇਖ ਲਿਓ ਟਰੈਕਟਰ। ਠੀਕ ਆ, ਨਵਾਂ ਦਿੱਤਾ ਬਾਈ ਇਹਨਾਂ ਨੇ ਟਰੈਕਟਰ ਮੂਹਰੇ ਤੋਂ ਟਰੈਕਟਰ ਓਕੇ ਐਨ ਆਪਣੇ।
ਨਵਾਂ ਦਿੱਤਾ ਹੈ।
ਪਲਾਂਟਰ ਬਾਈ ਕਹਿੰਦਾ ਤਾਂ ਪਿਛਲਾ ਹਿੱਸਾ ਵੀ ਪਲਾਂਟਰ ਹੀ ਆ।
ਅੱਛਾ,
ਹਾਂ, ਆਪਾਂ ਦੇਖਦੇ ਹਾਂ ਪਾਕਿਸਤਾਨ ਦੀ ਵੀਡੀਓ, ਸਾਰੇ ਆਹੀ ਟਰੈਕਟਰ ਹੁੰਦੇ ਆ, ਹੈਨਾ?
ਹਾਂ ਹਾਂ,
ਇਹੀ ਹਾਂ, ਇਹੀ ਚੱਲਦੇ ਆ।
ਇਹ ਟਰੈਕਟਰ ਮਨੇ 9-10 ਤੱਕ ਹੀ ਆਏ ਤੇ
ਬਹੁਤ ਘੱਟ ਦੇਖਣ ਨੂੰ ਮਿਲਦਾ।
9-10 ਮਾਡਲ ਤੱਕ ਆਏ, ਉਹਦੇ ਬਾਅਦ ਚ ਆਉਣੇ ਬੰਦ ਹੋ ਗਏ ਤੇ। ਇੱਕ ਇਹਦੇ ਬਾਅਦ ਦੂਆ ਆਉਂਦਾ ਤਾ ਬਾਈ ਆਪਣਾ 75, 375,
375 ਵੀ ਇੱਧਰ ਹੀ ਚੱਲਦਾ ਪਾਕਿਸਤਾਨ 'ਚ।
ਉਹ ਵੀ ਪਾਕਿਸਤਾਨ ਚ ਚੱਲਦਾ।
375, ਹਾਂ 375, 385, ਕਈ ਮਾਡਲ ਹੈ ਇਹਨਾਂ ਦੇ।
ਹਾਂ,
ਟਰੈਕਟਰ ਬਾਈ ਰੇਟ 'ਚ ਦੇ ਦੂੰਗੇ ਇਹ, ਪਾਵਰ ਬੜੀ ਆ ਕਿਉਂਕਿ 60 ਪਾਵਰ ਦੀ ਇਹ
ਟਾਇਰ ਟਾਇਰ ਕਿੰਨੇ ਪੈਸੇ ਆ?
ਹਾਂ, 60 ਦਾ, 60 ਦਾ।
ਬਾਈ।
ਟਾਇਰ
ਟਾਇਰ ਤਾਂ ਮੁਰਲੇ ਤਾਂ ਨਵੇਂ ਹੀ ਆ ਮਨੇ ਵੀਰੇ,
ਮਗਰਲੇ ਹੈਗੇ ਆ ਥੋੜੇ ਜਿਹੇ,
ਪਿਛਲੇ ਟਾਇਰ ਤਾਂ ਮੰਨ ਕੇ ਚੱਲ 20 ਕੇ ਪੈਸੇ, 20-25 ਪੈਸੇ, ਮੁਰਲੇ ਟਾਇਰ ਨਵੇਂ ਹੀ ਆ, ਮੁਰਲੇ ਟਾਇਰ ਨਵੇਂ ਹੀ ਆ ਜਮਾਂ।
ਮਗਰਲੇ ਨਵੇਂ ਆ।
ਬਾਕੀ ਇੰਜਣ ਗੇਅਰ ਦਾ ਠੀਕ ਆ ਟਰੈਕਟਰ। ਪਿੱਛੇ ਤੇ ਦੇਖਿਆ ਮਨੇ ਕਿੰਨਾ ਚੌੜਾ ਪਿਆ।
ਕਿੰਨਾ ਮਾਡਲ ਆ ਇਹ?
ਮਾਡਲ 7 ਆ ਬਾਈ, 7 ਮਾਡਲ ਆ।
7 ਮਾਡਲ ਹੈ। ਠੀਕ ਆ।
ਟਰੈਕਟਰ ਊਂ ਮਤਲਬ ਕਿ ਸਾਰੇ ਪਾਸੇ ਤੇ ਸੁੱਕਾ ਪਿਆ, ਲੀਕ ਨਹੀਂ ਕਿਸੇ ਪਾਸੇ, ਮਰਾੜ ਮਰੂੜ ਓਕੇ ਆ, ਠੀਕ ਆ।
ਸਹੀ ਗੱਲ ਆ। ਸਾਫ ਆ ਉਦਾਂ ਵੀ ਮਾਡਲ ਦੇ ਹਿਸਾਬ ਨਾਲ।
ਹਾਂ ਹਾਂ ਹਾਂ, ਬਾਕੀ ਸਾਡਾ ਬਾਈ ਖੜਾ ਇੱਧਰ। ਬਾਈ ਕਾਗਜ਼ ਪੱਤਰ ਓਕੇ ਆ ਤੇ ਆਰਸੀ ਉਰਸੀ ਓਕੇ ਆ?
ਐਨ ਟਨ ਟਨ ਐਨ ਓਕੇ।
ਨੰਬਰ HR ਆ ਵੀਰੇ,
ਹਰਿਆਣਾ।
HR number.
HR number ਆ। ਜਿਹਨੇ ਬਾਈ ਮੰਨ ਕੇ ਚਲੋ ਘੱਟ ਰੇਟ 'ਚ ਬੜੀ ਪਾਵਰ ਦਾ ਮੈਸੀ ਟਰੈਕਟਰ ਲੈਣਾ ਤਾਂ ਉਹਦੇ ਵਾਸਤੇ ਠੀਕ ਆ। ਕੰਮ ਇਹਦਾ ਜਿੰਨਾ ਮਰਜ਼ੀ ਲਈ ਜਾਣੇ, ਕਿਸੇ ਕੰਮੋਂ ਨਹੀਂ ਸਾਰ।
ਤੂੜੀ ਵਾਲੀ ਮਸ਼ੀਨ ਵਾਸਤੇ ਬਹੁਤ ਵਧੀਆ।
ਹਾਂ, ਤੇਲ ਖਰਚਾ ਮੈਸੀ ਦਾ ਬਾਈ ਤੇਲ ਖਰਚਾ ਘੱਟ ਹੈ, ਠੀਕ ਹੈ।
ਤੇਲ ਦਾ ਖਰਚਾ ਘੱਟ।
ਉੱਦਾਂ ਦਾ ਮੈਸੀ ਸਾਰੇ ਤਿੰਨ ਸਿਲੰਡਰ 'ਚ ਆਉਂਦੇ ਆ।
ਹਾਂ, ਤਿੰਨ ਸਿਲੰਡਰ ਜਾਂਦੇ, ਇਹ ਚਾਰ ਚ।
ਇਹ 4 ਚ
ਜਿਹੜਾ ਮੈਸੀ ਆਪਣਾ ਤਿੰਨ ਆਪਣਾ 9000, 9500 ਸਾਰੇ ਤਿੰਨ 'ਚ ਹੈ।
9500 ਵੀ, ਹਾਂ, ਉਹ ਸਭ ਤਿੰਨ ਸਿਲੰਡਰ।
ਇਹ ਆਪਣੇ ਜਿੰਨੇ ਵੀ ਆਏ ਆ ਦੂਏ ਆਪਣੇ 375 ਜਾਂ ਇਹ ਸਾਰੇ ਚਾਰ 'ਚ ਆ।
ਹਾਂ, ਇਹ ਚਾਰ ਚ, ਇਹ ਚਾਰ ਚ।
ਪਾਕਿਸਤਾਨ ਦਾ ਬਰੀਡ ਹੈ ਇਹ।
ਹਾਂ, ਇੱਕ ਗੱਲ ਹੋਰ ਹੈ, ਮਤਲਬ ਕਿ ਟਰੈਕਟਰ ਲਾਗੇ ਜਿਹੇ ਲੱਗਦੇ ਨੇ ਦੇਖਣ ਨੂੰ, ਹਨਾ?
ਹੂੰ ਹੂੰ
ਕੱਦ ਕਾਠ ਜਿਹਾ ਖਾਸਾ ਇਹਨਾਂ ਦਾ।
ਉੱਚਾ ਹੈ।
ਹਾਂ,
ਓਰੀਜਨਲ ਰੈਟਰ ਸਾਰਾ ਹੀ।
ਓਰੀਜਨਲ ਸਾਰੇ ਬਾਈ। ਬਾਕੀ ਬਾਈ ਆਪਣੇ ਦੇਖ ਲਓ, ਇੱਕ ਉਹਨਾਂ ਕੋਲ ਸੋਨਾਲੀਕਾ ਵੀ ਖੜਾ 60 ਪਾਵਰ ਸਟੀਅਰਿੰਗ,
ਇਹ ਵੀ ਹਰਿਆਣਾ।
ਇਹ ਵੀ HR number ਹੈ ਬਾਈ।
ਇਹ ਪੰਜਾਬ ਤੋਂ ਹਰਿਆਣਾ ਨੰਬਰ ਹੋਇਆ ਵਾ।
ਠੀਕ ਆ, ਪੰਜਾਬ ਤੋਂ ਨੰਬਰ ਹੋਇਆ
ਇਹ ਕਿੰਨਾ ਮਾਡਲ ਆ ਬਾਈ?
ਇਹ ਵੀ 7 ਆ।
ਇਹ ਵੀ 7 ਆ।
ਇਹ ਵੀ ਸੱਤੇ ਮਾਡਲ ਆ। ਪਹਿਲਾਂ ਨਾ ਆਪਣੇ ਵੀਰੇ ਇੱਕ ਆਪਣੇ ਕੋਲ ਮੈਸੀ ਆਇਆ ਤਾਂ 375 10 ਮਾਡਲ ਦਾ, ਉਹ ਟਰੈਕਟਰ ਬਹੁਤ ਸਾਫ਼ ਥਾ। ਜਦ ਮੇਰੇ ਹਿਸਾਬ ਨਾਲ ਉਹਦੀ ਵੀਡੀਓ ਪਈ ਨੂੰ ਹੋ ਗਏ 6-7 ਮਹੀਨੇ, ਉਹਦੇ ਮਤਲਬ ਕਿ ਹੁਣ ਤੱਕ ਵੀ ਫੋਨ ਆਈ ਜਾਂਦੇ ਵੀ ਬਾਈ ਉਹ ਟਰੈਕਟਰ ਦੇ ਦਿਓ 375। ਟਰੈਕਟਰ ਆਪਾਂ ਨੇ ਦੇਤਾ ਸੀਗਾ ਜਲੰਧਰ ਏਰੀਆ ਦੇ ਵਿੱਚ। ਉਹ ਮਤਲਬ ਕਿ ਉਹਦੇ ਨਾਲੋਂ ਥੋੜੀ ਹਾਈਟ ਘੱਟ ਆ, ਉਹ ਟਰੈਕਟਰ ਥੋੜਾ ਜ਼ਿਆਦਾ ਲੰਬਾ, ਉਹਦੇ ਪਿਛਲੇ ਟਾਇਰ ਦੂਏ ਤੇ 18 4 30 ਦੇ, ਇਹਦੇ ਟਾਇਰ ਪਿਛਲੇ 16 ਦੇ ਆ।
ਇਹਦੇ 16 ਦੇ ਆ।
ਹਾਂ, ਬਾਕੀ ਬਾਈ ਇਹਦਾ ਮਾੜਾ ਰੇਟ ਦੱਸ ਦੇ ਜਾਇਜ਼ ਜਿਹਾ ਕਰਕੇ।
ਢਾਈ ਮੰਗਦੇ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ।
ਠੀਕ
ਕਿੰਨਾ ਜੀ?
ਢਾਈ ਕਹਿੰਦੇ ਆ, ਬਾਕੀ ਮੌਕੇ ਤੇ ਹੋ ਜੂਗਾ ਮਾਣ ਤਾਣ।
ਬਾਈ, 2.5 ਲੱਖ ਰੁਪਏ ਮੰਗਦੇ ਆ, ਠੀਕ ਆ।
ਠੀਕ,
ਰੇਟ ਕੋਈ ਫਿਕਸ ਨਹੀਂ ਹੈਗਾ,
ਬਾਕੀ ਮੌਕੇ ਤੇ ਹੋ ਜੂ ਮਾੜਾ ਮੋਟਾ।
ਬਾਕੀ ਦਾ ਰੇਟ ਆ ਕੇ ਟਰੈਕਟਰ ਦੇਖ ਲਿਓ। ਚਲਾ ਕੇ ਟਰੈਕਟਰ ਮੈਂ ਦੇਖਿਆ, ਚਲਾ ਚਲੂਗੇ ਓਕੇ ਆ ਨਾ, ਠੀਕ ਆ।
ਹਾਂ ਠੀਕ ਆ।
ਸਭ ਤੋਂ ਬੜੀ ਗੱਲ ਆਪਣੇ ਪਾਵਰ ਸਟੀਅਰਿੰਗ ਹੈ, ਰੇਟ ਜਾਇਜ਼ ਆ। 2.5 ਵੀ ਫਿਕਸ ਨਹੀਂ ਹੈ, 2.5 ਤੋਂ ਰੇਟ ਐਨ ਜਾਇਜ਼ ਕਰਕੇ ਦੇਵਾਂਗੇ ਟਰੈਕਟਰ, ਠੀਕ ਆ। ਟਾਇਰੇ ਥੋੜੇ ਪਿਛਲੇ ਉਹ ਆ, ਪਰ ਚੱਲੀ ਜਾਣੇ ਆ ਤਾਂ ਕੰਮ ਤਾਂ ਸਾਰੀ ਜਾਣਾ ਆਏ ਉਹਨਾਂ ਨੂੰ, ਠੀਕ ਨੀ।
ਹਾਂ,
ਬਾਕੀ ਇਹਨਾਂ ਕੋਲ ਆਹੀ ਆ ਫਿਲਹਾਲ ਦੋ।
ਆਹ
ਆ ਜਾਣਾ ਸਵੇਰੇ
35 ਆ ਨਾ ਸੋਨਾਲੀਕਾ 35।
ਸੋਨਾਲੀਕਾ 60।
ਸਵਰਾਜ 35।
ਅੱਛਾ, ਸਵਰਾਜ 800।
8 ਮਾਡਲ, ਬਾਹਰ ਪੰਪ, 98 ਮਾਡਲ, ਬਾਹਰ ਪੰਪ, ਚਾਰ ਗੇਰਾਂ ਚ।
ਅੱਛਾ ਅੱਛਾ, ਠੀਕ ਹੈ। ਤੇ ਬਾਕੀ ਆਪਣੇ ਵੀਰੇ ਹੋਰ ਵੀ ਟਰੈਕਟਰ ਖੜੇ ਆ ਪੁਰਾਣੇ, ਜਿਹਨੇ ਕੋਈ ਹੋਰ ਟਰੈਕਟਰ ਲੈਣਾ ਬਾਈ ਉਹ ਵੀ ਆ ਕੇ ਦੇਖ ਲਿਓ। ਟਰੈਕਟਰ ਸਾਰੇ ਆਪਣੇ ਕੋਲ ਖੜੇ ਹੁੰਦੇ ਆ।
ਟੋਟਲ ਇਹ
ਲੱਖ ਰੁਪਏ ਦੇ ਲੈ ਕੇ ਬਾਈ 6, 7, 8 ਲੱਖ ਤੱਕ ਦਾ ਪੁਰਾਣਾ ਟਰੈਕਟਰ ਖੜਾ। ਹੁਣ ਤਾਂ ਸਾਡੀ ਸਾਰੀ ਮਾਰਕੀਟ ਟਰੈਕਟਰ ਬਹੁਤ ਹੋ ਗਏ,
ਇਹ ਦਾਣਾ ਮੰਡੀ ਨਾਲ ਹੁਣ ਟਰੈਕਟਰ ਮੰਡੀ ਬਣ ਗਈ।
ਹਾਂ, ਟਰੈਕਟਰ ਮੰਡੀ ਜ਼ਿਆਦਾ ਬਣ ਗਈ।
ਟਰੈਕਟਰ ਮੰਡੀ ਬਣ ਗਈ, ਮਤਲਬ ਕਿ ਉਰੇ ਤੁਹਾਨੂੰ
ਪਹਿਲਾਂ ਇਹ ਦਾਣਾ ਮੰਡੀ ਦੀ, ਹੁਣ ਟਰੈਕਟਰ ਮੰਡੀ ਬਣ ਗਈ।
ਹੁਣ ਟਰੈਕਟਰ ਮੰਡੀ ਬਣ ਗਈ ਬਾਈ।
ਰੋਪੜ ਟਰੈਕਟਰ ਮੰਡੀ।
ਪਹਿਲਾਂ ਉਰੇ ਇਕੱਲੀ ਦੀ ਏਜੰਸੀ ਹੁੰਦੀ ਸੀ ਇਹਦੀ ਸਵਰਾਜ ਦੀ, ਇੱਕ ਮਹਿੰਦਰਾ ਦੀ,
ਮਹਿੰਦਰਾ ਦੀ
ਸੋਨਾਲੀਕਾ ਦੀ।
ਮਹਿੰਦਰਾ ਸੋਨਾਲੀਕਾ। ਆਪਾਂ ਤਾਂ ਚਲੋ ਇਕੱਠੇ ਹੀ ਆਏ ਆ। ਹੁਣ ਮਤਲਬ ਕਿ ਉਰੇ ਸਾਰੀਆਂ ਏਜੰਸੀਆਂ ਆ ਗਈਆਂ।
ਤੇ ਸੋਨਾਲੀਕਾ ਪੁਰਾਣੀ ਆ।
ਇੱਕ ਬਰੀਡ ਤੁਸੀਂ ਦੇਖਣਾ ਹੋਗੇ, ਤੁਹਾਨੂੰ ਉਰੇ ਸਾਰੀਆਂ A to Z ਸਾਰੇ ਟਰੈਕਟਰ ਦਿਖ ਜਾਣੇ, ਠੀਕ ਹੈ। ਇਧਰ ਮਾਮਾ ਜੀ ਵੀ ਆ ਗਏ ਅੱਜ। ਅੱਜ ਮਾਮਾ ਜੀ ਫਾਰਮਲ, ਅੱਜ ਫਾਰਮਲ ਲੁੱਕ,
ਸਿਵਲ ਵਰਦੀ ਆ।
ਫਾਰਮਲ ਡਰੈਸ
ਹਾਂ ਅੱਜ ਫਾਰਮਲ ਲੁੱਕ ਅੱਜ, ਹਾਂ
ਅੱਜ ਸਰੋਂ ਕੱਢ ਕੇ ਆਇਆ ਇਹ।
ਅੱਜ ਗੰਨੇ ਨੂੰ ਪਾਣੀ ਲਾ ਕੇ ਆਇਆ ਅੱਧੇ ਕਿੱਲੇ ਨੂੰ।
ਘਰਾਂ ਗੰਨੇ ਦੀ ਬਿਜਾਈ ਚੱਲਦੀ ਬਾਈ।
ਬਹੁਤ।
ਮਾਮੇ ਦੇ ਬਹੁਤ ਫੈਨ ਆ ਵੀਡੀਓ 'ਚ, ਜੇ ਕਿਸੇ ਦਿਨ ਨਹੀਂ ਆਉਂਦੇ ਵੀਡੀਓ 'ਚ, ਜਦੇ ਥੱਲੇ ਕਮੈਂਟ ਆ ਜਾਂਦਾ ਵੀ ਚਾਚਾ ਜੀ,
ਅੱਛਾ,
ਵਿਕਰਮ ਸਿੰਘ ਮਜੀਠੀਆ ਕਿੱਥੇ ਆ?
ਵੀ ਚਾਚਾ ਜੀ ਬਿਨਾਂ ਵੀਡੀਓ ਅਧੂਰੀ ਹੈ। ਹੁਣ ਉਹ ਬਾਈ ਮਸੂਰੀ ਦਾ ਸਰਬਜੀਤ ਬਾਈ ਹੈ, ਹਾਂ ਜੀ ਹਾਂ, ਉਹ ਬਾਈ ਪੱਕਾ ਕਮੈਂਟ ਕਰਦਾ ਹੁੰਦਾ।
ਸਰਬਜੀਤ ਇੱਥੇ ਟੱਪਰੀਆਂ ਦੇ। ਹਾਂ, ਆਪਣੀ ਗੁੱਡੀ ਵਿਆਹੀ ਵੀ ਉੱਥੇ ਟੱਪਰੀਆਂ, ਭਤੀਜੀ ਮੇਰੀ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਉਹ ਤਾਂ ਪ੍ਰਾਹੁਣੇ ਦਾ ਦੋਸਤ ਹੈ। ਚਲੋ ਹੁਣ ਚੱਕ ਦੋ ਫੱਟੇ
ਹੋਰ ਕਿੱਦਾਂ?
ਹੋਰ ਜੀ ਹੋਰ ਟਰੈਕਟਰ ਦਿਖਾਇਆ ਆਪਣੇ ਬਾਈ ਨਾਲ
ਕੰਮ ਅੱਗੇ
ਅਸੀਂ ਆਉਂਦੇ ਫਿਰਦਾ ਆਪਣੀ ਆਇਆ।
ਆ ਜੀ। ਹਾਂ ਉਹਦੇ ਆਪਾਂ ਨੂੰ ਪਹਿਲਾਂ ਜਿੱਦਾਂ ਆਪਣਾ ਦੂਏ ਦਿਨ ਦਾ ਇਹ ਆਪਾਂ ਨੂੰ ਉਹ ਟਰੈਕਟਰ ਕਿੰਨਾ ਆਪਣਾ ਉਹਦੇ 'ਚ ਰਿਹਾ, ਉਹ ਟਰੈਕਟਰ ਦੀ ਵੀਡੀਓ ਆਪਣੀ ਆਲ ਵਰਲਡ 'ਚ ਘੁੰਮੀ ਆ ਪਹਿਲਾਂ, ਹਨਾ ਜੀ, 375 ਦੇ।
ਦਿਖਾਓ। ਹਾਂ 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 ਹਾਂ, ਬਿਲਕੁਲ 375। ਸਹੀ ਗੱਲ ਹੈ।
ਤੇ ਬਾਕੀ ਜੇ ਕੋਈ ਬਾਈ ਇਹਦਾ ਹੋਇਆ ਫੈਨ ਦੇਖ ਲਿਓ ਟਰੈਕਟਰ, ਆਪਾਂ ਇਹ ਕਹਿਤਾ ਵੀ ਜਾਇਜ਼ ਰੇਟ ਤੇ ਦਵਾਉਂਗੇ ਜਮੇ ਟਰੈਕਟਰ, ਹਨਾ ਜੀ।
ਬਹੁਤ ਦਵਾ ਦੂੰ, ਕੋਈ ਗੱਲ ਸਹੀ ਗੱਲ।
ਟਰੈਕਟਰ ਵਧੀਆ, ਇੰਜਨ ਗੇਅਰ ਦਾ ਠੀਕ ਹੈ। ਬਾਕੀ ਬਾਈ ਆ ਪਾਵਰ ਬੜੀ ਆ, ਹਾਂ ਬਿਲਕੁਲ ਜੀ।
ਪਾਵਰ ਵੱਡੀ ਹੈ, ਟਰੈਕਟਰ ਘੱਟ ਬਣੇ ਨੇ, 4 ਸਿਲੰਡਰ।
ਤੇ ਆਪਣੇ ਵੀਰੇ ਅੱਜ ਵੀ ਆਪਣੇ ਕੋਲ ਦੋ ਟਰੈਕਟਰ ਆਏ ਸੀ ਨਵੇਂ, ਇੱਕ ਟਰੈਕਟਰ ਆਪਾਂ ਨੇ ਦੇ ਦਿੱਤਾ ਤੇ ਦੋ ਤਿੰਨ ਟਰੈਕਟਰਾਂ ਦੀ ਹੋਰ ਮਤਲਬ ਕਿ ਚੱਲਦੀ ਇਨਕੁਆਇਰੀ, ਦੋ ਤਿੰਨ ਟਰੈਕਟਰ ਆਪਾਂ ਹੋਰ ਦੇ ਦੇਣੇ ਆ।
ਨਵੇਂ। ਹਾਂ,
ਤੇ ਬਾਕੀ ਅੱਜ ਜੌਂਡੀਅਰ ਵਾਲੇ ਨੇ ਵੀ ਇੱਕ ਟਰੈਕਟਰ ਮੈਨੂੰ ਲੱਗਦਾ ਬਾਈ ਕਹਿੰਦਾ ਹੋਇਆ ਸੌਦਾ।
ਹੋ ਗਿਆ, ਕੱਲ੍ਹ ਨੂੰ ਦੇਣਾ।
ਹਾਂ ਬਾਕੀ ਹੁਣ ਬਾਈ ਨਾਲ ਜੌਂਡੀਅਰ ਦੀ ਵੀਡੀਓ ਬਣਾਇਆ ਕਰੂੰਗੇ, ਠੀਕ ਆ। ਤੇ ਅਮਨ ਵੀਰ ਆ ਬਾਈ ਆਪਣਾ ਜਿਹੜਾ ਵੀਡੀਓ ਬਣਾ ਰਿਹਾ ਇਸ ਟਾਈਮ, ਬਾਈ ਹੁਣ ਜੌਂਡੀਅਰ ਦੀ ਏਜੰਸੀ ਵਿੱਚ ਆ ਇਸ ਟਾਈਮ। ਤੇ ਹਾਂ ਹੈ ਆਪਣਾ ਨਾਲੇ ਨਾਲੇ ਕੰਮ ਬਾਈ, ਕੰਮ ਇੱਕੋ ਤਰ੍ਹਾਂ ਦਾ ਹੈ, ਟਰੈਕਟਰ ਇਕੱਠੇ ਹੀ ਖੜਿਆ ਦੇਖ, ਇੱਕ ਜੌਂਡੀਅਰ ਖੜਾ, ਇੱਕ ਇੰਡੋ ਫਾਰਮ ਖੜਾ ਬਾਈ, ਠੀਕ ਆ।
ਆਪਾਂ ਹੁਣ ਇੱਧਰ ਆ ਗਏ ਬਾਈ, ਉਹ ਖੜੇ ਆ ਜੌਂਡੀਅਰ।
ਨਾਲੇ ਸਾਡੇ ਸਵਰਾਜ ਵਾਲੇ ਆ ਮਿਸਤਰੀ, ਉਹ ਲੰਘ ਗਿਆ ਸਾਡਾ ਮਿਸਤਰੀ, ਉਹਦੇ ਮੂੰਹ ਘੁਮਾ ਕੇ ਬਾਈ ਦੋਵੇਂ ਪਾਸੇ ਨੂੰ। ਉਹ ਦੇਖੋ ਬਾਈ, ਉਹ ਇੱਕ ਗੱਲ ਆਪਣੇ ਵੀਰੇ ਹੈਗੀ ਆ, ਤੈਨੂੰ ਵੀ ਹੋ ਗਿਆ ਆਉਂਦੇ ਨੂੰ 3-4 ਦਿਨ, ਤੈਂ ਉਰੇ ਕੋਈ ਆਪਸ ਵਿੱਚ ਕਿਸੇ ਏਜੰਸੀ ਦਾ ਦੇਖਿਆ ਵੀ ਕੋਈ ਆਪਸ ਵਿੱਚ ਲੱਗ ਲਗਾਓ ਹੋਵੇ?
ਹੂੰ। ਨਹੀਂ ਨਹੀਂ ਨਹੀਂ, ਕਿਸੇ ਦਾ ਨਹੀਂ ਹੈ।
ਕਿਸੇ ਦਾ ਨਹੀਂ ਹੈ ਬਾਈ। ਉਰੇ ਜੇ ਕਿਸੇ ਨੇ ਆ ਕੇ ਸਾਡੇ ਕੋਲ ਆ ਗਿਆ ਬਾਈ, ਅਸੀਂ ਜੌਂਡੀਅਰ ਲੈਣਾ ਜਾਂ ਸੋਨਾਲੀਕਾ ਲੈਣਾ, ਆਪ ਨਾਲ ਹੋ ਕੇ ਜਾਈਦਾ ਵੀ ਬਾਈ ਆ ਜਾਓ, ਠੀਕ ਨੀ?
ਹੂੰ। ਸਹੀ ਗੱਲ ਆ ਯਾਰ, ਜਿਹੜੀ ਬੰਦੇ ਦੀ ਪਸੰਦ ਹੁੰਦੀ ਉਹਨੂੰ ਕੋਈ ਚੇਂਜ ਨਹੀਂ ਕਰ ਸਕਦਾ।
ਠੀਕ ਹੈ ਵੀ ਬੇਸ਼ੱਕ। ਹਾਂ ਬਿਲਕੁਲ ਬਾਈ, ਜਿਹਨੇ ਜਿਹੜਾ ਲੈ ਕੇ ਜਾਣਾ ਉਹੀ ਲੈ ਕੇ ਜਾਣਾ।
ਜਿਹਨੇ ਜਿਹੜਾ ਲੈਣਾ ਉਹਨੇ ਲੈਣਾ ਹੀ ਆ। ਹਾਂ।
ਹੋਰ ਵੀ ਕੋਈ ਜੇ ਸੋਨਾਲੀਕਾ ਵਾਲੇ ਸਵਰਾਜ ਵਾਲੇ ਕੋਲ ਕੋਈ ਗਾਹਕ ਆਉਂਦਾ, ਆਪ ਆਉਂਦੇ ਆ ਉਹ, ਆਪ ਨਾਲ ਆਉਂਦੇ ਸੌਦਾ ਕਰਾਉਣ ਵੀ ਬਾਈ ਆ ਜਾਓ, ਤੁਹਾਡਾ ਸੌਦਾ ਅਸੀਂ ਕਰਾਉਂਦੇ ਹਾਂ, ਠੀਕ ਨੀ?
ਹੂੰ। ਸਹੀ ਗੱਲ ਆ।
ਕਈ ਜਗ੍ਹਾ ਤੇ ਮੈਨੂੰ ਬਹੁਤ ਵੀਰ ਇਹੀ ਗੱਲ ਹੁਣ ਵੀ ਸਾਡੇ ਏਰੀਏ 'ਚ ਕੰਪੀਟੀਸ਼ਨ ਬਹੁਤ ਆ ਬਾਈ, ਇੱਕ ਦੂਏ ਨੂੰ ਆਏ ਉਹ ਕਰਦੇ ਆ, ਨਿੰਦਦੇ ਆ ਟਰੈਕਟਰਾਂ ਨੂੰ। ਪਰ ਉਰੇ ਬਾਈ ਸਾਡੀ ਆਹ ਜਿਹੜੀ ਮਾਰਕੀਟ ਇੱਥੇ ਵਿੱਚ ਇਹ ਕੰਮ ਹੈ ਨਹੀਂ ਬਿਲਕੁਲ।
ਹੂੰ।
ਜਿੰਨੇ ਵੀ ਸਾਰੇ ਬੰਦੇ ਸਾਰੇ ਬਹੁਤ ਵਧੀਆ ਹੈ ਇਹ ਗੱਲ ਨੂੰ।
ਸਹੀ ਆ।
ਤੇ ਬਾਕੀ ਆਪਣੇ ਕੋਲ ਟਰੈਕਟਰ ਨੂੰ 6-7 ਹੋ ਗਏ ਸਟਾਕ 'ਚ, 2-3 ਟਰੈਕਟਰ ਤਾਂ ਆਪਾਂ ਨੇ ਦੇ ਉਹ ਦੇਣੇ। ਤੇ ਬਾਕੀ ਬਾਈ ਜੇ ਕਿਸੇ ਨੇ ਵੀ ਕੋਈ ਪੁਰਾਣਾ ਟਰੈਕਟਰ ਜਾਂ ਨਵਾਂ ਕਿਸੇ ਨੇ ਵੀ ਖਰੀਦਣਾ ਹੁੰਦਾ ਹੈ ਕਿਸੇ ਵੀ ਕੰਪਨੀ ਦਾ, ਇਕੱਲਾ ਇੰਡੋ ਫਾਰਮ ਹੋਰ ਵੀ ਕੋਈ ਵੀ ਲੈਣਾ, ਤਾਂ ਉਰੇ ਆਪਣੀ ਮਾਰਕੀਟ 'ਚ ਸਾਰੇ ਟਰੈਕਟਰ ਹੈ, ਸਾਰੇ ਹੀ ਹੋ ਗਏ ਬਾਈ, ਠੀਕ ਹੈ।
ਸਾਰੇ ਹੀ ਹੋ ਗਏ ਤਕਰੀਬਨ ਹੁਣ ਤਾਂ। ਹੂੰ।
ਜਿਹਨੇ ਵੀ ਜਿਹੜੇ ਟਰੈਕਟਰ ਲੈਣਾ ਉਹਦੇ ਆ ਕੇ ਦੇਖ ਸਕਦੇ ਆ। ਪੁਰਾਣੇ ਟਰੈਕਟਰ ਸਾਰੇ ਖੜੇ ਆ ਆਪਣੇ ਕੋਲ ਉਰੇ। ਤੇ ਜਿਹਨੇ ਵੀ ਕੋਈ ਪੁਰਾਣਾ ਵੇਚਣਾ ਹੁੰਦਾ ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਪਾ ਦਿਆ ਕਰੋ ਬਾਈ, ਰੇਟ ਨਾਲ ਦੱਸ ਦਿਆ ਕਰੋ ਇੰਨੇ ਦਾ ਵੇਚਣਾ, ਠੀਕ ਹੈ ਜੀ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ ਬਾਈ। ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਆ ਬਾਈ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।